ਤੂੰ ਇਹ ਦੱਸ, ਤੇਰੇ ਪੈਸੇ ਕਿੰਨੇ ਖੋਲ ਗਏ ਨੇ?
ਸਾਰਾ।
ਚਾਰ ਪੰਜ ਲੱਖ ਰੁਪਇਆ।
ਵੀ ਅਲਮਾਰੀਆਂ ਤੋੜ ਗਏ ਨੇ ਵੀ ਸਾਡਾ ਗਹਿਣਾ ਗੱਟਾ ਲੈ ਗਏ ਨੇ ਬਸ।
ਪਹਿਲਾ ਫਿਰ ਪੰਚਾਇਤ ਫੈਸਲਾ ਹੋਇਆ ਨਾ, ਤੇ ਕਿੰਨੇ ਪਹਿਲਾਂ ਜਿਹੜਾ ਦੇਣਾ ਲੈਣਾ ਹੋ ਗਿਆ ਸੀ,
ਹਾਂ।
ਸਾਰਾ ਹੋ ਗਿਆ ਅੰਕਲ।
ਜਿਹੜੀ ਤੈਨੂੰ ਵਾਲੀਆਂ ਪਈ ਨੂੰ ਵਾਪਸ ਮੋੜਤੀ।
ਕੀ ਨਾਮ ਤੁਹਾਡਾ?
ਕਿਰਨਾ।
ਕਿੰਨ ਕਿੰਨੀ ਦੇਰ ਹੋ ਗਈ ਵਿਆਹ ਨੂੰ?
ਇੱਕ ਮਹੀਨਾ ਚਾਲੀ ਦਿਨ ਹੋ ਗਏ ਜੀ।
ਤੇ ਕਿੱਥੇ ਤੁਹਾਡੇ ਪੇਕੇ ਨੇ?
ਸਰਸੇ।
ਵਿਆਹ ਕਿੱਥੇ ਹੋਇਆ ਤੁਹਾਡਾ?
ਵਿਆਹ ਸਾਡਾ ਸ- ਸਰਸੇ ਹੋਇਆ ਤੇ ਸਹੁਰੇ ਮੇਰੇ ਬੀਬਵਾਲ ਦੇ ਨੇ।
ਤੇ ਕੀ ਹੋਇਆ ਜਿਹੜੀ ਉਹ ਅੱਜ ਗੁੰਡਾਗਰਦੀ ਕੀਤੀ ਹੈ?
ਅੱਜ ਗੁੰਡਾਗਰਦੀ ਉਹਨਾਂ ਨੇ ਕੀਤੀ ਹੈ ਕਿ ਮੇਰੇ ਘਰ ਵਾਲੇ ਤੇ ਇਲਜ਼ਾਮ ਲਾਉਂਦੇ ਨੇ ਕਿ ਵਿਆਹਿਆ ਹੋਇਆ ਇੰਝ ਹੈ, ਖੁਸਰਾ ਹੈ, ਤੂੰ ਇਹਨਾਂ ਦੇ ਘਰੋਂ ਪੈਸੇ ਪੂਸੇ ਲੈ, ਤੈਨੂੰ ਅਗਾਂਹ ਕਿਤੇ ਹੋਰ ਵਿਆਹ ਦਾਂਗੇ।
ਹੂੰ। ਕੀ ਇਹਨਾਂ ਦਾ ਧੰਦਾ ਧੁੰਦਾ ਤਾਂ ਨਹੀਂ ਕੋਈ ਬਣਾਇਆ ਇਹੋ ਜਿਹਾ, ਜਿੱਦਾਂ ਇੱਕ ਵਾਰ ਜਗ੍ਹਾ ਵਿਆਹ ਕਰਾਉਣ ਦਾ ਜਾਂ ਇਸ ਤਰ੍ਹਾਂ ਕਰਕੇ?
ਐਵੇਂ ਨਹੀਂ ਕਰ ਰੱਖਾ, ਪਰ ਇਹਨਾਂ ਨੇ ਵੈਸੇ ਹੀ ਕੁੱਟ ਮਾਰ ਬੜੀ ਕੀਤੀ ਹੈ ਆਦੇ ਜਵਾਈਆਂ ਭਾਈਆਂ ਨਾਲ।
ਹੂੰ।
ਤੇ ਮੈਂ ਇਹਨਾਂ ਨੂੰ ਕਹਿੰਦੀ, ਆਪ ਹੀ ਮੁੰਡੇ ਨੂੰ ਵੇਖ ਗਿਆ, ਆਪ ਹੀ ਪਸੰਦ ਕਰ ਗਿਆ, ਹੁਣ ਕਹਿੰਦੇ ਨਾ ਪੁੱਤ ਤੈਨੂੰ ਘੱਲਣਾ ਨਹੀਂ, ਇੰਨੇ ਮੁੰਡਾ ਖੁਸਰਾ ਹੈ, ਉਹ ਫਲਾਣਾ ਹੈ।
ਹੂੰ ਹੂੰ।
ਮੈਂ ਕਿਹਾ ਮਾਮੂ, ਮੈਂ ਰੀਤੀ ਰਿਵਾਜਾਂ ਨਾਲ ਵਿਆਹ ਕੇ ਆਈ ਹਾਂ, ਪੂਰੇ ਰੀਤੀ ਰਿਵਾਜਾਂ ਨਾਲ।
ਹੂੰ। ਹੂੰ ਹੂੰ।
ਮੈਂ ਕਿਹਾ ਮੈਂ ਹੁਣ ਤੁਹਾਡੇ ਘਰੇ ਵਾਪਸ ਨਹੀਂ ਜਾਣਾ। ਅੱਗੋਂ ਧੀਆਂ ਭੈਣਾਂ ਦੇ ਰਿਸ਼ਤੇ ਮੰਗਦੇ ਨੇ, ਬੜੀ ਕੁੱਤੇਖਾਨੀ ਕਰਤੀ ਇਹਨਾਂ ਨੇ।
ਹੂੰ। ਅੱਜ ਕਿਵੇਂ ਆਏ ਨੇ ਮਤਲਬ?
ਅੱਜ ਆਏ ਨੇ, ਮਾਰਨਾ ਚਾਹੁੰਦੇ ਨੇ ਮੈਨੂੰ।
ਕੀ ਕਹਿੰਦੇ?
ਇਹ ਕਹਿੰਦੇ ਸਾਡੇ ਨਾਲ ਵਾਪਸ ਚੱਲ ਜਾ, ਸਾਡੇ ਮਗਰ ਬਿਆਨ ਦੇ, ਆਪਾਂ ਮੁੰਡੇ ਨੂੰ ਸਜ਼ਾ ਦਿਵਾਉਣੀ ਹੈ, ਤੇਰਾ ਘਰ ਵੀ ਬਣਾਉਣਾ।
ਹੂੰ। ਕਾਹਦੇ ਸੀ?
ਮੈਂ ਕਿਹਾ ਸਜ਼ਾ ਨਹੀਂ ਮੈਂ ਮੁੰਡੇ ਨੂੰ ਦਵਾਉਂਦੀ ਜੀ, ਮੇਰਾ ਘਰ ਬਣਾਉਣਾ ਜੇ। ਫਿਰ ਮੈਨੂੰ ਕਹਿੰਦੇ ਤੂੰ ਪੈਸਾ ਪਾ ਲੈ ਕੇ ਆਵੀਂ, ਮੁੰਡੇ ਨਾਲ ਮਿੱਠੀ ਹੋ, ਉਹਦੇ ਕੋਲ ਸੋਨਾ ਲੈ ਕੇ ਆ, ਫਿਰ ਆਪਾਂ ਮੁੰਡੇ ਦੇ ਇਹ ਹੀ ਸੋਨਾ ਮੋਹ ਮੁੰਡੇ ਦੇ ਉੱਤੇ ਲਾਵਾਂਗੇ ਤੇ ਜਾਂ ਉਹਨਾਂ ਦੀ ਭੈਣ ਨਾਲ ਸਾਡਾ ਵਿਆਹ ਕਰਵਾ, ਮੇਰੇ ਭਰਾ ਕਹਿੰਦੇ ਨੇ।
ਹੂੰ। ਹੂੰ ਹੂੰ। ਤੇ ਅੱਜ ਕਿੰਨੇ ਕੁ ਜਣੇ ਆਏ ਸੀ ਜਿਹੜੇ
ਅੱਜ ਹੈਗੇ ਨੇ ਦਸ ਬਾਰਾਂ ਜਣੇ ਆਏ ਨੇ, ਮੁੰਡੇ ਵੀ।
ਤੁਹਾਡੇ ਘਰੇ ਇੱਥੇ ਆਏ ਗੁੰਡੇ?
ਹਾਂਜੀ, ਮੁੰ ਇੱਥੇ ਆਏ ਨੇ, ਮੁੰਡੇ ਵੀ ਆਏ ਨੇ, ਹੋਰ ਰਿਸ਼ਤੇਦਾਰ ਵੀ ਆਏ ਨੇ।
ਅੱਛਾ, ਕੀ ਇਹ ਜਿਹੜਾ ਕਿਹਦੇ ਤੇ ਹਮਲਾ ਕਿੰਦੇ ਕੀਤਾ?
ਮੇਰੇ ਘਰ ਵਾਲੇ ਤੇ ਤੇ ਮੇਰੇ ਸਹੁਰੇ, ਉਹ ਮੇਰੇ ਬਾਕੀ ਮੰਮੀ ਡੈਡੀ ਤੇ।
ਸਹੁਰੇ ਪਰਿਵਾਰ?
ਮੈਂ ਸਹੁਰਾ ਪਰਿਵਾਰ ਮਤਲਬ ਸਾਰਾ ਹੀ ਸੀ ਜਿਹਨੇ ਤੇ ਹਮਲਾ ਕੀਤਾ ਨੇ।
ਕੀ ਚੀਜ਼ ਮਾਰੀ ਇਹਨਾਂ ਦੇ?
ਉਹਨਾਂ ਕੋਲ ਰਫਲਾਂ ਵੀ ਗਈਆਂ ਸੀ, ਕੋਈ ਕਿਰਪਾਨਾਂ ਕੁਰਪਾਨਾਂ ਕਾਪੇ ਵੀ ਲੈ ਰੱਖੇ ਸੀ, ਚੀਜ਼ਾਂ ਵਾਧੂ ਲੈ ਕੇ ਆਏ ਨੇ।
ਹੂੰ ਹੂੰ।
ਸਾਨੂੰ ਮਿੱਠੀਆਂ ਗੱਲਾਂ 'ਚ ਲਾ ਕੇ ਇੱਕ ਹੋਰ ਪੰਚਾਇਤ ਮੁੰਡਾ ਆਇਆ ਹੈ, ਇੱਕ ਨਾ ਸਾਡੇ ਪਿੰਡ ਦੀ ਧੀ ਭੈਣ ਹੈ, ਉਹਦਾ ਕੋਈ ਜਵਾਈ ਭਾਈ ਇੱਥੇ ਰਹਿੰਦਾ ਹੈ, ਉਹ ਆਇਆ ਹੈ।
ਹਾਂ। ਹੂੰ।
ਉਹ ਸਾਡੇ ਨਾਲ ਪਹਿਲਾਂ ਬਹਿ ਕੇ ਗੱਲਾਂ ਕਰਦਾ ਰਿਹਾ, ਅਸੀਂ ਮਿੱਠੇ ਹੋ ਗਏ।
ਹੂੰ
ਮੈਂ ਚਾਹ ਪਾਣੀ ਦਿੱਤਾ, ਮੈਂ ਕਿਹਾ ਚੱਲ ਕੀ ਤਾਂ ਮੇਰੇ ਪੇਕਿਆਂ ਵੱਲੋਂ ਕੋਈ ਆਇਆ ਹੋਵੇ, ਕੋਈ ਰਸ- ਮੱਤ ਹੀ ਦੇਵੇਗਾ।
ਹੂੰ।
ਉਹ ਕੋਲ ਬਹਿ ਕੇ ਗੱਲਾਂ ਕਰਦਾ ਰਿਹਾ।
ਹੂੰ।
ਉੱਤੋਂ ਉਹਨਾਂ ਚਿਰ ਉਹਨਾਂ ਨੇ ਮੇਰੇ ਮਾਮਿਆਂ ਨਾਲ ਵੀ ਗੱਲ ਕਰਾਤੀ, ਆਦੀ ਭੈਣ ਨਾਲ ਵੀ ਗੱਲ ਕਰਾਤੀ। ਅਸੀਂ ਗੱਲ ਕਰਕੇ ਬਾਹਰ ਹੀ ਗਏ ਦੋਵੇਂ ਜੀ, ਉਹਨਾਂ ਚਿਰ ਮੇਰੇ ਮਾਮੇ ਹਮਲਾ ਕਰਨ ਵੀ ਆ ਗਏ। ਮੈਂ ਇਹਨਾਂ ਕਿਹਾ, ਮੈਂ ਕਿਹਾ ਚੱਲ ਮਾਮਾ ਅਜੇ ਵੀ ਮੈਂ ਸੋਚ ਲਵਾਂਗੀ ਜੀ ਕਿਵੇਂ ਹੈ। ਨਹੀਂ, ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ। ਉੱਤੋਂ ਮੁੰਡੇ ਲੈ ਕੇ ਆ ਗਏ, ਉਹ ਜਨਾਨੀ ਵੀ ਨਾਲ ਆ ਗਈ, ਬੜੇ ਜਣੇ ਆਏ ਅੰਕਲ ਇੱਥੇ।
ਤੇ ਕੀ ਅਹ, ਘਰ ਦੇ ਭੰਨ ਤੋੜ ਵੀ ਕੀਤੀ?
ਹਾਂਜੀ, ਸਾਰਾ ਖਿਲਾਰ ਗਏ।
ਕਿੰਨੀ ਕੁ ਜ਼ਿਆਦਾ?
ਕੁੱਟ ਮਾਰ ਕੀਤੀ ਨੇ ਕੁਛ।
ਕੀ ਮਾਰਿਆ ਤੇ
ਉਹ ਪੈਸਾ ਵੀ ਲੈ ਗਏ, ਸੋਨਾ ਚਾਂਦੀ ਵੀ ਖੋਹ ਕੇ ਲੈ ਗਏ।
ਤੁਹਾਡੇ ਕੋਲ ਜਿਹੜਾ ਹੈਗਾ?
ਹਾਂਜੀ।
ਹੁਣ ਕੀ ਮੰਗ ਹੈ, ਕਾਰਵਾਈ ਹੋਣੀ ਚਾਹੀਦੀ?
ਹਾਂਜੀ।
ਇਹ ਦਿਨ ਦਿਹਾੜੇ ਗੁੰਡਾਗਰਦੀ ਹੋਈ?
ਹਾਂਜੀ, ਇਨਸਾਫ ਮਿਲਣਾ ਚਾਹੀਦਾ ਮੈਨੂੰ, ਦਿਨ ਦਿਹਾੜੇ ਹੋਈ ਗੁੰਡਾ।
ਉੱਠ ਸਵੇਰੇ ਸਵੇਰੇ ਉੱਠਦੇ ਨਾਲ ਹੀ?
ਹਾਂਜੀ।
ਠੀਕ।
ਨਾਮ ਤੁਹਾਡਾ ਜੀ?
ਜੰਗੀਰ ਸਿੰਘ।
ਜਗੀਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਅਬੀਬ ਵਾਲੇ ਦੇ।
ਤੇ ਜਿਹੜੀ ਨੂੰਹ ਕਿੱਥੇ ਵਿਆਹੀ ਹੈ?
ਨੂੰਹ ਦੇ ਆਪਣੇ ਚੱਕੇ ਦੀ।
ਕਿਹੜਾ?
ਸਰਸੇ ਦੀ।
ਹਾਂਜੀ।
ਅਸੀਂ ਵਿਆਹ ਕੀਤਾ ਬੜੇ ਸ਼ੌਂਕ ਨਾਲ।
ਹੂੰ ਹੂੰ।
ਵਾਕਾ ਦਿਨ ਵਾਕਾ ਕਰਨ ਲੱਗ ਪਏ। ਸਾਨੂੰ ਇਹਨਾਂ ਦਾ ਪਤਾ ਨਹੀਂ ਵੀ ਇਹ ਕਿਹੋ ਜਿਹੇ ਬੰਦੇ ਨੇ, ਕਿਹੋ ਜਿਹੇ ਨਹੀਂ। ਕੁੜੀ ਰਹਿਣਾ ਚਾਹੁੰਦੀ, ਉਹ ਆਂਦੇ ਨੇ ਵੀ ਅਸੀਂ ਇੱਕ ਵਿਆਹ ਤੇ ਇਹਦੇ ਨਾਲ ਧੱਕਾ ਕਰੀਏ, ਜੋ ਕੁ ਮਾਲ ਮੂਲ ਅਸੀਂ ਵਾਪਸ ਲੈ ਜਾਈਏ, ਜੋ ਟੂਬ ਛੱਲਾ ਸਾਰਾ ਕੁਛ ਲੈ ਜਾਈਏ।
ਹੂੰ ਹੂੰ। ਹੂੰ ਹੂੰ।
ਵੀ ਉਹ ਕੁੜੀ ਇਹ ਗੱਲ ਚਾਹੁੰਦੀ ਨਹੀਂ ਸੀ, ਇਹਦੇ ਨਾਲ ਧੱਕਾ ਕੀਤਾ ਨਾ ਅੱਜ ਵਾਕ ਕਰਤੇ ਸ- ਬੰਦੇ ਮ- ਸਵੇਰੇ ਆਏ ਨੇ, ਸਾਡਾ ਧੱਕਾ ਕੀਤਾ ਨੇ।
ਹੂੰ। ਕੀ ਸਵੇਰੇ ਆਏ ਨੇ? ਹਾਂ ਹਾਂ।
ਸਾਨੂੰ ਨਹੀਂ ਪਤਾ ਸੀ ਵੀ ਕੀ ਬੰਦਾ ਪਹਿਲਾਂ
ਕੀ ਗੱਲਬਾਤ ਦੇ ਦੌਰਾਨ ਪਹਿਲਾਂ ਗੱਲਬਾਤ ਹੋ ਰਹੀ ਸੀ ਕੀ?
ਕੋਈ ਬੰਦਾ ਘੱਲਿਆ ਸੀ, ਉਹ ਵਿੱਚ ਪੇਤੀ ਉਹ ਆਂਦਾ ਵੀ ਤੁਸੀਂ ਕੀ ਗੱਲ, ਰੌਲਾ ਕੀ ਆ?
ਹਾਂ ਹਾਂ। ਹੂੰ
ਉਹ ਇਹ ਗੱਲਾਂ ਨਾਲ ਸਾਨੂੰ ਵਾਲਾ ਹੀ ਰੱਖਿਆ ਨੇ।
ਹੂੰ ਹੂੰ।
ਉਹਦੇ ਵਿੱਚ ਸਾ ਅਸੀਂ ਆਖਿਆ ਵੀ ਰੌਲਾ ਸਾਡਾ ਕੋਈ ਨਹੀਂ ਹੈਗਾ, ਉਹ ਧੱਕਾ ਕਰਦੇ ਨੇ, ਧੱਕੇ ਨਾਲ ਹੀ ਨਹੀਂ ਜਾਂਦੀ।
ਹੂੰ। ਹੂੰ ਹੂੰ।
ਉਹ ਆਂਦੀ ਮੈਨੂੰ ਘਰ ਵਧੀਆ, ਮੈਂ ਕਿਉਂ ਜਾਵਾਂ? ਮੇਰੇ ਨਾਲ ਕਹਾ ਆਂਦੇ ਨੇ ਹੋਰ ਤੈਨੂੰ ਕਿਸੇ ਭਾਅ ਦੇਣਾ ਹੈ, ਤੂੰ ਸੋਨਾ ਲੈ ਆ, ਆਹ ਕਰ ਫਲਾਣ, ਤੇਰਾ ਸੋਨਾ ਲਾ
ਹੂੰ ਹੂੰ।
ਸਾਰਾ ਕੁਝ ਲੁੱਟ ਤੋਂ ਲੈ ਗਏ ਨੇ,
ਲੈਣ ਸਾਰਾ ਕੁਛ। ਹੁਣ ਲੁੱਟ ਤੇ ਲੈ ਗਏ ਨੇ, ਗਲੂ ਵੀ ਲੈ ਗਏ ਸਾਰਾ ਕੁਛ, ਛਿੱਕੀ ਤਰੋਈ ਫਿਰੇ ਨੇ, ਸਾਨੂੰ ਮਾਰ ਕੁੱਟ ਤੇ ਪੈਸਾ ਪਾ ਵੀ ਲੈ ਗਏ।
ਪੈਸੇ ਵੀ ਖੋਹ ਲੈ ਗਏ।
ਹੂੰ ਹੂੰ।
ਸਾਡੇ ਨਾਲ ਬੜਾ ਧੱਕਾ ਕੀਤਾ ਨੇ। ਅਸੀਂ ਤਾਂ ਗਰੀਬ ਬੰਦੇ, ਅਸੀਂ ਤਾਂ ਚਾਵਾਂ ਨਾਲ, ਸਾਡੇ ਚਾਅ ਨਹੀਂ ਪੂਰੇ ਤੇ ਸਾਡੇ ਸਿਰ ਸੁਰ ਪਾੜ ਗਏ, ਸਾਰਾ ਕੁਛ ਕਰ ਗਏ।
ਹੂੰ ਹੂੰ। ਕਿੰਨੀ ਕੁ ਕੁੱਟਮਾਰ ਕੀਤੀ ਨੇ?
ਕੁੱਟ ਮਾਰ ਬੜੀ ਕੀਤੀ ਨੇ। ਉਹਨਾਂ ਦੇ ਹੱਥੇ ਕਾਪੇ, ਪਤਾ ਨਹੀਂ ਅਸਲਾ ਵੀ ਹੈਗਾ ਹੋਣਾ ਨੇ, ਕੁਛ ਨਾ ਕੁਛ ਹਥਿਆਰ ਲੈ ਤੇ ਆਏ ਨੇ, ਬਾਹਰੋਂ ਆਏ ਨੇ।
ਹਥਿਆਰ ਲੈ ਕੇ ਆਏ ਨੇ? ਬਾਹਰੋਂ ਆਏ ਨੇ ਸਾਰੇ?
ਘੱਟ ਤੋਂ ਘੱਟ ਪੱਚੀ ਤੀਹ ਬੰਦੇ ਸੀ।
ਹੂੰ ਹੂੰ।
ਅਸੀਂ ਦੋ ਤਿੰਨ ਪਿਓ ਪੁੱਤਰ ਹੈਗੇ ਸੀ ਤੇ ਇੱਕ ਮੇਰੀ ਨੂੰਹ ਸੀ, ਇੱਕ ਮੇਰੀ ਲੜਕੀ ਹੈ।
ਹੂੰ।
ਮੇਰੇ ਘਰ ਦੇ ਦੀ ਲੱਤ ਤੋੜ ਗਏ ਨੇ, ਭੰਨ ਤੋੜ ਕਰ ਗਏ ਨੇ, ਸਾਰਾ ਸਾਰਾ ਨੁਕਸਾਨ ਵੀ ਕਰ ਗਏ ਨੇ, ਸੀਸਾ ਸੂਸਾ ਸਭ ਉਹ ਤੋੜ ਗਏ ਨੇ।
ਭੰਨ ਤੋੜ ਵੀ ਕੀਤੀ?
ਵੇਖ ਮੇਰੇ ਕਮਰਿਆਂ ਦਾ ਹਾਲ ਕੀ ਹੋਇਆ ਪਿਆ।
ਤੁਹਾਡੇ ਤੇ ਕੀ ਮਾਰਿਆ ਇਹਨਾਂ ਨੇ?
ਸਾਡੇ ਤੇ ਕੋਈ ਪਤਾ ਨਹੀਂ ਕੀ ਕਾਪਾ ਮਾਰਿਆ ਨੇ, ਕੀ ਚੀਜ਼ ਮਾਰੀ ਨੇ, ਸਾਨੂੰ ਤਾਂ ਸਮਝ ਹੀ ਨਹੀਂ ਆਈ।
ਤੇਜ਼ ਠੀਕ।
ਸਾਡੇ ਤਾਂ ਬੜਾ ਉਹਨੇ ਧੱਕਾ ਕੀਤਾ, ਬਹੁਤ ਹੀ ਕੀਤਾ।
ਇਹੋ ਜਿਹੇ ਬੰਦੇ ਤੇ ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ।
ਇਹਨੇ ਤਾਂ ਇਹ ਸਰਕਾਰ ਨੇ ਕੋਈ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ, ਸਾਡੇ ਮਦਦ ਕਰੇ।
ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ। ਪਹਿਲਾਂ ਸਰਕਾਰਾਂ ਆਈਆਂ ਨੇ, ਇਵੇਂ ਨਹੀਂ ਹੁੰਦਾ।
ਦਿਨ ਦਿਹਾੜੇ ਹੋਏਗੀ ਗੁੰਡਾਗਰਦੀ।
ਗੁੰਡੇ ਅੱਜ ਫਿਰ ਮੌਕੇ ਤੋਂ ਖੜੇ ਨੇ, ਆਸੇ ਪਾਸੇ ਖੜੇ ਨੇ ਦੁਆਲੇ ਵੀ ਘੇਰਾ ਸਾਨੂੰ ਪਾਈ ਖੜੇ ਨੇ, ਵੀ ਇਹਨੇ ਬਾਹਰ ਨਿਕਲ ਨਹੀਂ ਦੇਣਾ ਉਹਨਾਂ ਨੂੰ, ਫਿਰ ਦੁਬਾਰਾ ਪੈਣਾ ਹੈ।
ਹੂੰ ਹੂੰ। ਪੁਲਿਸ ਪੁਲਿਸ ਨੂੰ ਪੁਲਿਸ ਨੂੰ ਫੋਨ ਕੀਤਾ, ਅਜੇ ਤੱਕ ਆਈ ਨਹੀਂ?
ਪੁਲਿਸ ਨੇ ਫੋਨ ਕੀਤਾ, ਅਜੇ ਤੱਕ ਕੋਈ ਨਹੀਂ ਅਜੇ ਪਹੁੰਚੀ ਨਹੀਂ,
ਇੱਕ ਸੌ ਬਾਰਾਂ ਤੇ ਫੋਨ ਕੀਤਾ,
ਅਜੇ ਤੱਕ ਨਹੀਂ ਪਹੁੰਚਿਆ ਕੋਈ ਵੀ?
ਅਜੇ ਕੋਈ ਨਹੀਂ ਪਹੁੰਚਿਆ।
ਪੁਲਿਸ।
ਠੀਕ।
ਪੁਲਿਸ ਕੀ ਪਤਾ ਰਲੀ ਹੋਈ ਕਿ ਕੀ, ਪੈਸੇ ਵਾਲੇ ਬੰਦੇ ਨਹੀਂ, ਗਰੀਬ ਬੰਦੇ, ਸਾਡੇ ਕੁਛ ਨਹੀਂ ਪੱਲੇਗਾ।
ਠੀਕ। ਓਕੇ। ਠੀਕ। ਕੀ ਨਾਮ ਤੁਹਾਡਾ?
ਸੋਨੂੰ ਹੈ ਜੀ।
ਸੋਨੂੰ, ਜਿਹੜਾ ਕੱਲ ਹੋਇਆ ਆਪਣੇ ਅਹ, ਅਹ, ਕੁੱਟਮਾਰ ਹੋਈ ਹੈ ਘਰੇ ਜਾ ਕੇ, ਕੀ ਮਾਮਲਾ ਸੀ?
ਹਾਂਜੀ ਭਾਜੀ, ਇਹ ਮਾਮਲਾ ਹੈਗਾ ਸੀ ਆਪਣਾ ਮ- ਮਤਲਬ ਗੁੜੀਆ ਆਪਾਂ ਵਿਆਹੀ ਸੀ ਇੱਥੇ, ਭਾਣਜੀ ਲੱਗਦੀ ਸਾਡੀ, ਤੇ ਆਪਾਂ ਡੇਢ ਕੁ ਮਹੀਨਾ ਹੋ ਗਿਆ ਵਿਆਹੀ ਨੂੰ। ਤੇ ਪਹਿਲਾਂ ਤਾਂ ਅਸੀਂ ਇੱਕ ਵਾਰੀ ਆਏ, ਸਾਨੂੰ ਮਿਲਣ ਨਹੀਂ ਦਿੱਤਾ, ਉਦੋਂ ਗੁੜੀਆ ਨੂੰ ਭਜਾ ਕੇ ਲੈ ਗਿਆ ਮੁੰਡਾ ਆਪ ਹੀ।
ਕਿੱਥੇ ਵਿਆਹੀ ਸੀ?
ਅਸੀਂ ਇੱਥੇ ਹਬੀਬ ਵਾਲੇ ਵਿਆਹੀ ਹੈ।
ਕਿਹਦੇ ਕਿਹਦੇ ਘਰੇ ਵਿਆਹੀ, ਕੀ ਨਾਮ?
ਪੰਜਾਬ ਇਹ ਜੰਗੀਰ ਸਿੰਘ ਹੈ ਤੇ ਮੁੰਡੇ ਦਾ ਨਾਮ ਹੈਗਾ ਮੁਖਤਿਆਰ ਸਿੰਘ ਜੀ।
ਵਿਆਹ ਸੀਗਾ?
ਹਾਂਜੀ, ਤੇ ਇਹ ਪਹਿਲੇ ਪਤਾ ਨਹੀਂ ਵਿਆਹਿਆ ਸੀ ਕਿ ਨਹੀਂ, ਠੀਕ ਹੈ, ਸਾਨੂੰ ਇਹਨੇ ਦੱਸਿਆ ਨਹੀਂ।
ਵਿਚੋਲੇ ਨੇ ਵਿਚੋਲੇ ਨੇ ਕੋਈ ਪੈਸਾ ਪੂਸਾ ਖਾ ਕੇ ਸਾਡਾ ਰਿਸ਼ਤਾ ਕਰਵਾਤਾ ਚੁੱਪ ਕਰਕੇ। ਇਹ ਬਾਅਦ ਹੀ ਕਿਤੇ ਗੁੱਡੀਆਂ ਨੂੰ ਲੱਗਾ ਪਤਾ ਤੇ ਗੁੱਡੀਆਂ ਨੂੰ ਕੱਢਣ ਭਜਾਲ ਜਾਂਦਾ, ਕਦੇ ਕਿੱਧਰ ਰਹਿ ਜਾਂਦਾ, ਕਦੇ ਕਿੱਧਰ। ਅਸੀਂ ਮਿਲਣ ਆਣੇ ਫਿਰ ਸਾਨੂੰ ਉਸ ਤੋਂ ਬਾਅਦ ਗੁ- ਹੁਣ ਡੇਢ ਮਹੀਨੇ ਬਾਅਦ ਫਿਰ ਕੁੜੀਆਂ ਨੇ ਫੋਨ ਕੀਤਾ ਸਾਨੂੰ, ਕਹਿੰਦੇ ਮਾਮੂ ਇਸ ਤਰ੍ਹਾਂ ਤੁਸੀਂ ਆ ਜਿਓ, ਕੋਈ ਗੱਲ।
ਅਸੀਂ ਮਿਲਣ ਆਨੇ
ਮੈਂ ਕਿਹਾ ਬੇਟਾ ਤੂੰ ਸਾਡੀ ਪਹਿਲਾਂ ਬੇਇੱਜ਼ਤੀ ਕਰਾਤੀ, ਅਸੀਂ ਹੁਣ ਨਹੀਂ ਆ ਰਹੇ।
ਪਰੇਸ਼ਾਨ ਆ।
ਕਹਿੰਦੀ ਨਹੀਂ ਮੈਂ ਆ ਜਾਇਓ ਤੁਸੀਂ, ਮੈਂ ਤੁਹਾਡੇ ਮਗਰ ਬੋਲਾਂਗੀ। ਠੀਕ ਹੈ, ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ ਨੇ। ਤੇ ਸਾਡੇ ਮੇਰੀ ਭੈਣ ਸਿਸਟਰ ਵੱਡੀ ਆਈ ਹੈ ਨਾਲ, ਤੇ ਪ੍ਰਾਹੁਣਾ ਆਇਆ, ਤੇ ਇੱਕ ਸਾਡਾ ਮੇਰਾ ਭਾਈ ਆਇਆ ਹੈ ਛੋਟਾ। ਇਹਨਾਂ ਦੇ ਘਰੇ ਵੜੇ ਨੇ, ਸਾਨੂੰ ਧੋਖੇ ਨਾਲ, ਪਤਾ ਨਹੀਂ ਇਹਨਾਂ ਗੁੱਡੀਆਂ ਨੇ ਧੋਖੇ ਨਾਲ ਬੁਲਾਇਆ ਕਿ ਉਹਨਾਂ ਗੱਲ ਕਰਵਾਈ ਹੈ ਕੋਈ ਦਬਕਾ ਕੇ, ਤੇ ਸਾਨੂੰ ਘਰੇ ਬੁਲਾ ਕੇ ਤੇ ਉਹਨਾਂ ਇਹ ਹਮਲਾ ਕਰਤਾ, ਕੁੱਟਮਾਰ ਕਰਤੀ ਜੀ।
ਕੋਈ ਖੋਹ ਵੀ ਕੀਤੀ ਗਈ?
ਦੇਖੋ ਦੇਖੋ ਮੋਬਾਈਲ ਇੱਕ ਤਾਂ ਅਹ, ਖੋਇਆ ਨੇ ਤੇ ਇੱਕ ਪਰਸ ਖੋਹ ਲਿਆ ਨੇ। ਪਰਸ ਵਿੱਚ ਡਾਕੂਮੈਂਟ ਸੀ ਸਾਰੇ, ਉਹ ਕੱਢ ਲੈਣ ਵਿੱਚ।
ਹੋਰ ਵੀ ਕਿਸੇ ਨਾਲ ਕੁੱਟਮਾਰ ਕੀਤੀ ਤਾਂ ਜਾਨ ਬੁੱਝ
ਹੋਰ ਇੱਕ ਭਾਣਜੇ ਨਾਲ ਹੋਈ ਹੈ ਕੁੱਟਮਾਰ, ਭਾਣਜਾ ਵੀ ਨਾਲ ਆਇਆ ਸੀ ਇੱਕ, ਉਹਦੇ ਨਾਲ ਹੋਈ ਹੈ। ਬਾਕੀ ਉਹਦੇ ਸੱਟ ਫੇਟ ਨਹੀਂ ਵੱਜੀ ਜੀ।
ਜਿਹੜੀ ਕੁੜੀ ਇਲਜ਼ਾਮ ਲਗਾ ਰਹੀ ਤੁਹਾਡੇ ਤੇ, ਉਹ ਕੀ ਮਾਮਲਾ?
ਉਹ ਦੇਖੋ ਜੀ, ਉਹ ਕੁਛ ਨਹੀਂ, ਉਹ ਤਾਂ ਬਸ ਉਹਨਾਂ ਦੇ ਕਹਿਣੇ ਤੇ ਚੱਲ ਰਹੀ ਹੈ, ਦਬਾਅ ਤੇ ਉਹਨੂੰ ਦਬਾਅ ਰਹਿਣੇ, ਅਸੀਂ ਕੋਈ ਇਹੋ ਜਿਹਾ ਕੋਈ ਕਰਿਆ ਨਹੀਂ।
ਦਬਾ ਤੇ ਦਬਾ ਦਬਾਈ ਖੜੇ ਨੇ ਉਹਨੂੰ ਕੁੜੀ ਨੂੰ, ਬਾਹਰ ਰਹੇ ਨੇ।
ਤੇ ਦੇਖੋ ਜੀ, ਅਸੀਂ ਡੇਢ ਲੱਖ ਰੁਪਏ ਦਾ ਸਮਾਨ ਦਿੱਤਾ ਜੀ, ਤੇ ਕੋਈ ਗਲਤ ਬਸ ਥੋੜ੍ਹਾ ਦਿੱਤਾ ਹੈ, ਡੇਢ ਲੱਖ ਦਾ ਸਮਾਨ ਦਿੱਤਾ ਹੈ।
ਜੇ ਲੈ ਜਾਣਗੇ ਤਾਂ
ਫਿਰ ਸਾਨੂੰ ਕਹਿੰਦੇ ਮੇਰੇ ਮਾਮੇ ਮੇਰੇ ਨਾਲ ਗਲਤ ਸੀ। ਜੇ ਮਾਮੇ ਗਲਤ ਹੁੰਦੇ ਤਾਂ ਅਸੀਂ ਵਿਆਹ ਦੇ ਥੋੜ੍ਹਾ ਸੀ।
ਵਿਆਹ ਦੇ ਥੋੜਾ, ਸਹੀ ਗੱਲ।
ਹੂੰ ਅਸੀਂ ਆਪ ਦੇ ਕੋਲ ਹੀ ਰੱਖ ਲੈਂਦੇ, ਫਿਰ ਗਲਤ ਹੁੰਦੇ ਤਾਂ। ਤੇ ਫਿਰ ਐਵੇਂ ਧਮਕਾ ਰਹੇ ਨੇ ਵੀ ਮੈਂ ਕੁੜੀ ਐਂ ਕਹਿ ਦੇ ਵੀ ਤੂੰ ਮੈਂ ਆਹ ਕਰਦੇ ਸੀ ਮਾਮੇ ਮੇਰੇ ਨਾਲ, ਮੇਰੇ ਮਾਮੇ ਨਾਲ ਕੁੱਟਮਾਰ ਕਰਦੇ ਸੀ। ਜੇ ਕੁੱਟਮਾਰ ਹੀ ਕਰਨੀ ਆਉਂਦੀ, ਅਸੀਂ ਇੰਨਾ ਧੁੰਮ ਧਾਮ ਨਾਲ ਵਿਆਹ ਕਿਉਂ ਕਰਨਾ? ਸਾਡੇ ਕੋਲ ਸਾਰੀ ਵੀਡੀਓ ਪਈਆਂ ਨੇ। ਜਿਹੜਾ ਫਿਰ ਇਹਨੇ ਫੋਨ ਕਰਿਆ, ਕਹਿੰਦੀ ਮੁੰਡਾ ਇਸ ਤਰ੍ਹਾਂ ਹੈਗਾ, ਬਿਮਾਰੀ ਲੱਗੀ ਉਹ ਹੈ, ਤੁਸੀਂ ਆ ਜਾਓ, ਸਾਡੇ ਕੋਲ ਰਿਕਾਰਡਿੰਗਾਂ ਪਈਆਂ ਨੇ ਕੁੜੀ ਦੀਆਂ। ਇਹ ਹੁਣ ਦੇਖੋ ਜੀ, ਭਾਵੇਂ ਮੁੰਡੇ ਨੇ ਕੋਲ ਖੜਵਾ ਕੇ ਗੱਲ ਕਰਵਾਈ ਹੈ ਜਾਂ ਕਿਵੇਂ ਕਰਵਾਈ ਹੈ, ਇਹ ਸਾਨੂੰ ਨਹੀਂ ਪਤਾ ਜੀ।
ਇਹਦੀ ਜਾਂਚ ਹੋਣੀ ਚਾਹੀਦੀ ਬਿਲਕੁਲ,
ਹਾਂਜੀ, ਹੋਣੀ ਚਾਹੀਦੀ ਜੀ,
ਇਨਸਾਫ ਮਿਲਣਾ ਚਾਹੀਦਾ ਤੁਹਾਨੂੰ।
ਇਨਸਾਫ ਮਿਲਣਾ। ਜੇ ਸਾਡੇ ਮੁੰਡੇ ਦੇ ਸੱਟ ਲਾ ਦੀ, ਸਿਰ ਪਾੜਤਾ, ਨੱਕ ਦੇ ਹ- ਨੱਕ ਦੀ ਹੱਡੀ ਤੋੜਤੀ ਜੀ।
ਮਾਰ ਮਾਰ ਕੇ ਕੁੱਟ ਕੁੱਟ ਕੇ ਉਹਦੇ ਸਿਰ ਹੀ ਪਾੜਤਾ ਨੇ।
ਠੀਕ ਹੈ, ਅਸੀਂ ਬਰੇ ਨੂੰ ਚੱਕ ਕੇ ਲਿਆਂਦਾ, ਪੰਜ ਛੇ ਜਣੇ ਹੈਗੇ ਸੀ ਜੀ। ਉਹ ਮੁੰਡਾ ਦੱਸ ਰਿਹਾ, ਪਹਿਲਾਂ ਤਾਂ ਪਤਾ ਹੀ ਨਹੀਂ ਸੀ ਸਾਨੂੰ, ਤਾਂ ਪਤਾ ਸੀ ਤਾਂ ਬਾਅਦ ਵਿੱਚ ਘਰੋਂ ਆਏ ਹਾਂ।
ਪੰਜ ਛੇ ਜਣੇ ਗਏ ਚੱਕ ਕੇ ਲਿਆਏ ਮਰੇ ਨੂੰ। ਸਾਨੂੰ ਢੱਕ ਲਿਆ ਨੇ ਅੰਦਰ, ਸਾਡੇ ਇੱਥੇ ਮੇਰੇ ਚੋਟ ਲੱਗੀ ਹੈ, ਮੈਨੂੰ ਢੱਕਤਾ ਨੇ।
ਤੇ ਕੋਈ ਇੱਥੋਂ ਪਿੰਡ ਪੁੰਡ ਦਾ ਪਤਾ ਨਹੀਂ ਕੌਣ ਚੱਕ ਕੇ ਵਿਚਾਰਾ ਲੈ ਆਇਆ ਕੋਈ। ਹਾਂਜੀ।
ਕੀ ਨਾਂ ਕੀ ਤੁਹਾਡਾ?
ਜਿੰਦਰ ਜੀ।
ਕਿੰਦਰ, ਕਿੱਥੇ ਰਹਿੰਦੇ?
ਸਰਸੇ ਜੀ।
ਤੇ ਇੱਥੇ ਕਿਵੇਂ ਆਏ ਸੀਗੇ?
ਇੱਥੇ ਭਾਣਜੇ ਨੂੰ ਮਿਲਣ ਆਏ ਸੀ। ਭਾਣਜੇ ਨੇ ਫੋਨ ਕਰਕੇ ਬੁਲਾਇਆ ਸੀ ਸਾਨੂੰ, ਮਾਮਾ ਆ ਕੇ ਮੈਨੂੰ ਮਿਲ ਜਾਓ, ਵੀ ਤੁਸੀਂ ਮੈਨੂੰ ਵਿਆਹਿਆ ਤੇ ਮਗਰੋਂ ਕਿਉਂ ਲਾਇਆ ਜੇ।
ਹਾਂ।
ਤੇ ਅਸੀਂ ਮਿਲਣ ਆਏ ਸੀ ਫਿਰ, ਤੇ ਅਸੀਂ ਆਏ ਹਾਂ ਤੇ ਸਾਡੇ ਗਲ ਪੈ ਗਈ।
ਹੂੰ ਕੌਣ ਗਲ ਪੈ ਗਿਆ?
ਉਹ ਪ੍ਰਾਹੁਣਾ ਪਿਆ ਹੈ ਜੀ, ਉਹਦਾ ਪਿਓ ਪਿਆ ਹੈ, ਇੱਕ ਉਹਦਾ ਭਰਾ ਸੀ, ਇੱਕ ਉਹਦੀ ਮਾਂ ਸੀ, ਇੱਕ ਉਹਦੀ ਭੈਣ ਸੀ, ਦੋ ਮੁੰਡੇ ਹੋਰ ਸੀ।
ਹਾਂ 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 ਕੁੱਟਮਾਰ ਤੇਰੇ ਨਾਲ ਕੀਤੀ?
ਹਾਂ, ਕੁੱਟਮਾਰ ਕੀਤੀ ਹੈ ਜੀ।
ਕੀ ਮਾਰਿਆ ਤੇਰੇ?
ਉਹਨਾਂ ਸਿਰ ਦੇ ਵਿੱਚ ਡੰਡਾ ਮਾਰਿਆ ਜੀ।
ਆਹ ਕੀ ਨੱਕ ਤੇ ਕੀ ਮਾਰਿਆ ਨੇ?
ਨੱਕ ਦੇ ਕੋਲ ਉਹਨਾਂ ਕੋਲ ਪਤਾ ਨਹੀਂ ਰਾੜ ਸੀ ਕੀ ਸੀ।
ਹੂੰ ਹੂੰ ਤੇ ਤੁਹਾਡੇ ਤੇ ਹਮਲਾ ਕਰਤਾ?
ਹਾਂਜੀ। ਹਾਂਜੀ, ਉਹਨਾਂ ਉਹਨਾਂ ਦੇ ਘਰੇ ਹੀ ਡਿੱਗ ਪਿਆ ਸੀ ਮੈਂ ਤਾਂ ਫਿਰ ਮੈਨੂੰ ਪਤਾ ਹੀ ਨਹੀਂ ਕਿੱਥੇ ਗਿਆ ਸੀ, ਕਿ ਮੈਨੂੰ ਤਾਂ ਪਤਾ ਨਹੀਂ ਕੌਣ ਚੱਕ ਕੇ ਲਿਆਇਆ।
ਹੋ ਹੋਰ ਕੀ ਖੋਇਆ ਨੇ ਤੁਹਾਡੇ ਕੋਲ?
ਹੋਰ ਮੇਰੇ ਕੋਲ ਇੱਕ ਪਰਸ ਖੋਹ ਲਿਆ ਨੇ, ਇੱਕ ਮੇਰਾ ਫੋਨ ਹੈਗਾ ਸੀ, ਫੋਨ 'ਚ ਰਿਕਾਰਡਿੰਗਾਂ ਸੀ, ਉਹ ਫੋਨ ਵੀ ਖੋਹ ਲਿਆ ਨੇ।
ਹੋ ਅੱਛਾ, ਕੋਈ ਹੋਰ ਵੀ ਸਰਕਾਰੀ?
ਹਾਂ ਹਾਂ, ਸਰਕਾਰੀ ਉਹਦੇ ਵਿੱਚ ਹੈਗੇ ਸੀ ਆਪਣੇ ਨਾਮ ਕੀ ਹੈ ਬਟੂਏ ਦੇ ਵਿੱਚ ਹੀ।
ਕੀ ਡਾਕੂਮੈਂਟ ਸੀ?
ਵੀ ਡਾਕੂਮੈਂਟ ਹੈਗੇ ਸੀ, ਹਾਂ, ਆਧਾਰ ਕਾਰਡ ਸੀ ਅਤੇ
ਹੂੰ, ਪੈਸੇ?
ਪੈਸੇ ਤਿੰਨ ਹਜ਼ਾਰ ਰੁਪਈਆ ਹੈਗਾ ਸੀ।
ਉਹ ਵੀ ਖੋਹ ਲਿਆ?
ਹਾਂ, ਬਟੂਆ ਖੋਹ ਸਾਰੇ ਕੱਢ ਹੀ ਲਿਆ ਬਟੂਆ ਜੇਬ ਵਿੱਚੋਂ।
ਤੁਹਾਡੇ ਤਾਂ ਹੁਣ ਝੂਠੇ ਇਲਜ਼ਾਮ ਲਗਾ ਰਹੇ ਨੇ।
ਹਾਂ, ਹੁਣ ਵੀ ਭਾਣਜੀ ਨੂੰ ਆਪਦੇ ਪਰਤਰਫ ਕਰਕੇ ਤੇ ਸਾਡੇ ਤੇ ਝੂਠੇ ਨਾਮ ਪਾਈ ਜਾਂਦੇ ਆ ਜੀ।
ਹੂੰ ਹੂੰ।
ਸਾਨੂੰ ਉਹਨੇ ਭਾਣਜੀ ਨੇ ਬੁਲਾਇਆ ਤੇ ਹੁਣ ਉਹ ਉਹਦੇ ਕੋਲ ਕਾਰਵਾਈ ਕਰਵਾਈ ਜਾਂਦੀ ਸਾਡੇ ਤੇ।
ਤੇ ਹੁਣ ਇਹਦੀ ਜਾਂਚ ਹੋਣੀ ਚਾਹੀਦੀ।
ਹਾਂ, ਜਾਂਚ ਹੋਣੀ ਚਾਹੀਦੀ ਹੈ ਜੀ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।